ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਨੂੰ ਪਤਾ ਹੀ, ਸਾਡੇ ਆਹਲੀ ਕਲਾਂ ਨਗਰ ਦੇ ਵਿੱਚ ਬੰਨ੍ਹ ਜਿਹੜਾ ਟੁੱਟ ਗਿਆ ਸੀ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਉੱਥੇ ਜਦੋਂ ਸੰਗਤਾਂ ਨੂੰ ਆਪਾਂ ਆਖਿਆ ਵੀ ਸਾਨੂੰ ਪੋਪਲਾਈਨਾਂ ਦੀ ਲੋੜ ਆ, ਇਹ ਵੀਰ ਦਇਆ ਵੀਰ ਆਪਣੇ ਇੱਥੇ ਇਹਨਾਂ ਨੇ ਡੀਜ਼ਲ ਆਪਣੀ ਸੰਗਤ ਪਾਉਣ ਲਈ ਪਿੰਡ ਦੀ, ਤੇ ਇਹਨਾਂ ਵੀਰਾਂ ਨੇ ਇੱਥੇ ਪੋਪਲਾਈਨ ਆਪਣੇ ਬੰਨ੍ਹ ਬੰਨਣ ਨੂੰ ਲਾਈ ਸੀ। ਤੋਂ ਬੰਨ੍ਹ ਬੰਨ੍ਹ ਕੇ ਜਦੋਂ ਅਸੀਂ ਇੱਥੇ ਡੱਕ ਗਏ ਮਸ਼ੀਨਾਂ ਤੇ, ਜਦੋਂ ਫਿਰ ਬੰਨ੍ਹ ਦੁਬਾਰਾ ਟੁੱਟਾ ਤੇ ਇਹਨਾਂ ਵੀਰ ਦੀ ਮਸ਼ੀਨ ਜਿਹੜੀ ਸੀ ਉਹ ਪਾਣੀ ਦੇ ਵਿੱਚ ਡੁੱਬ ਗਈ ਸਾਰੀ। ਉਹਦਾ ਕਾਫੀ ਦਸ ਲੱਖ ਦੇ ਲਾਗੇ ਨੁਕਸਾਨ ਹੋ ਗਿਆ, ਉਹਦਾ ਇੰਜਣ ਉਂਜਣ ਵੀ ਸਾਰਾ ਖਰਾਬ ਹੋ ਗਿਆ ਵਾ। ਤੇ ਵੀਰ ਘਰੋਂ ਵੀ ਮਾਤੜ ਵਾ, ਤੇ ਇਹਦਾ ਜਿੰਨਾ ਵੀ ਹੋ ਸਕੇ ਆਪਾਂ ਸੰਗਤਾਂ ਵੱਧ ਤੋਂ ਵੱਧ ਜਿੰਨਾ ਸਹਿਯੋਗ ਦੇ ਸਕਦੀਆਂ, ਇਹ ਵੀਰ ਦਾ ਸਹਿਯੋਗ ਦਈਏ। ਤੇ ਇਹ ਭਾਜੀ ਵੀ ਤੁਹਾਨੂੰ ਦੱਸਣਗੇ ਵੀ ਕੀ ਕੀ ਸਿਸਟਮ ਆ ਸਾਰਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਤੇ
ਮੇਰਾ ਨਾਮ ਦਇਆ ਸਿੰਘ। ਇਹ ਨਾ ਪਿੱਛੇ ਆਹਲੀ ਕਲਾਂ ਆਪਣਾ ਜਿਹੜਾ ਬੰਨ੍ਹ ਟੁੱਟ ਗਿਆ ਸੀ ਤੇ ਆਪਾਂ ਵੀਡੀਓ ਦੇਖੀ ਤੇ ਆਪਾਂ ਨਾ ਪਿਛਲੀ ਆਪਣੀ ਤੇਈ ਤਰੀਕ ਤੋਂ ਜੋ ਲਗਾਤਾਰ ਇਹ ਕਾਰਜ ਚੱਲ ਰਿਹਾ, ਉਹਦੇ ਵਿੱਚ ਆਪਾਂ ਤੇਰਾਂ ਤਰੀਕ ਨੂੰ ਇੱਥੇ ਮਸ਼ੀਨ ਭੇਜਤੀ ਸੀ, ਕਿਉਂਕਿ ਤੇਰਾਂ ਤਰੀਕ ਨੂੰ ਇੱਥੇ ਆਪਣੇ ਮਸ਼ੀਨਾਂ ਆ ਗਈਆਂ ਸੀ। ਕਿਉਂਕਿ ਪਹਿਲਾਂ ਉੱਪਰ ਉੱਥੇ ਬੰਨ੍ਹ ਤੇ ਟਰਾਲੀਆਂ ਲਾਉਂਦੇ ਸੀ, ਫਿਰ ਇੱਥੇ ਕਹਿੰਦੇ ਰਿੰਗ ਬੰਨ੍ਹ ਬੰਨ੍ਹਣਾ। ਜਦੋਂ ਰਿੰਗ ਬੰਨ੍ਹ ਬੰਨ੍ਹਣਾ ਸ਼ੁਰੂ ਕੀਤਾ ਤੇ ਬੰਨ੍ਹ ਵੱਜ ਗਿਆ ਤੇ ਮੂਹਰਲੇ ਬੰਨੇ ਇੱਧਰ ਮਸ਼ੀਨ ਖੜ੍ਹੀ ਕੀਤੀ ਹੋਈ ਸੀ ਤੇ ਉੱਧਰੋਂ ਜਦੋਂ ਬੰਨ੍ਹ ਟੁੱਟਾ ਤੇ ਮਸ਼ੀਨ ਜੋ ਪਾਣੀ ਵਿੱਚ ਖੜ੍ਹੀ ਸੀ ਤੇ ਉਹ ਮਸ਼ੀਨ ਡੁੱਬ ਗਈ। ਇਹਦੇ ਵਿੱਚ ਜੋ ਇੰਜਣ ਵਾ ਮੇਨ, ਇਹਦੇ ਵਿੱਚ ਜਿਹੜਾ ਇਹਦੇ ਲੱਗੇ ਹੋਏ ਆਪਣੇ ਪੁਰਜੇ ਜਿਹੜੇ ਇਲੈਕਟ੍ਰੀਕਲ ਆ, ਜਿਹੜੇ ਸੈਂਸਰ ਲੱਗੇ ਆ, ਉਹਨਾਂ 'ਚ ਵੀ ਪਾਣੀ ਪੈ ਗਿਆ।
ਸਹੀ ਸਰ।
ਕਾਫੀ ਇਹ ਕੋਸ਼ਿਸ਼ਾਂ ਕੀਤੀਆਂ, ਇਹਨੂੰ ਬਾਹਰ ਵੀ ਕੱਢਿਆ ਗਿਆ, ਪਰ ਇਹ ਚੱਲ ਨਹੀਂ ਰਹੀ। ਹੁਣ ਵੀ ਇਹਨੂੰ ਹੈਡਰੇ 'ਤੇ ਲੱਦ ਕੇ ਆਪਾਂ ਜੋ ਟਰਾਲੇ 'ਤੇ ਭੇਜ ਕੇ ਕਿਤੇ ਚੰਗੀ ਜਗ੍ਹਾ 'ਤੇ ਇਹਨੂੰ ਬਣਾਵਾਂਗੇ, ਪਰ ਇਹਦਾ ਖਰਚਾ ਕਾਫੀ ਜ਼ਿਆਦਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆਲ ਵਰਲਡ ਨੂੰ ਅਪੀਲ ਕੀਤੀ ਜਾਂਦੀ ਆ, ਜੋ ਸਾਡਾ ਆਹਲੀ ਕਲਾਂ ਵਾਲਾ ਬੰਨ੍ਹ ਸੀ ਨਾ, ਇਹ ਜੋ ਬੰਨ੍ਹ ਟੁੱਟਾ ਤੇ ਬਹੁਤ ਬਹੁਤ ਦੂਰੋਂ ਸੰਗਤਾਂ ਨੇ ਸਾਡੇ ਨਾਲ ਸਹਿਯੋਗ ਦਿੱਤਾ। ਉਹ ਸਹਿਯੋਗ ਦੇ ਵਿੱਚ ਇਹ ਵੀਰ ਦਇਆ ਸਿੰਘ ਸਾਡੇ ਤੇ ਬਹੁਤ ਵੱਡੀ ਮਹਾਨ ਅਹਿਸਾਨ ਕਰਦੇ ਹੋਏ ਇਹਨਾਂ ਕਿਹਾ ਵੀ ਮਸ਼ੀਨ ਸਾਡੀ ਆ, ਡੀਜ਼ਲ ਤੁਸੀਂ ਪਾ ਲਓ, ਜਿੰਨਾ ਚਿਰ ਚੱਲੂਗੀ ਫ੍ਰੀ ਚਲਾਵਾਂਗੇ। ਇਹ ਵੀਰ ਕੋਲ ਬਹੁਤੀ ਵੱਡੀ ਕੋਈ ਜਾਇਦਾਦ ਵੀ ਨਹੀਂ ਸੀਗੀ, ਮਸ਼ੀਨ ਵੀ ਲੋਨ ਤੇ ਲਈ ਸੀ, ਪਰ ਇੰਨਾ ਫਰਾਖਦਿਲੀ ਕੀਤੀ ਕਿ ਜਿੰਨੇ ਦਿਨ ਭਾਵੇਂ ਮਹੀਨਾ ਚੱਲੇ, ਭਾਵੇਂ ਦੋ ਮਹੀਨੇ ਚੱਲੇ, ਮੈਂ ਡੀਜ਼ਲ ਤੁਸੀਂ ਪਾਇਓ ਤੇ ਮੈਂ ਮਸ਼ੀਨ ਚਲਾਊਂਗਾ। ਉਹ ਮਸ਼ੀਨ ਅਸੀਂ ਇੱਥੇ ਲੈ ਆਂਦੀ। ਪਹਿਲਾਂ ਬੰਨ੍ਹ ਤੇ ਚੱਲਦੀ ਸੀ, ਟਰਾਲੀਆਂ ਲੱਦਦੇ ਹਾਂ, ਟਰਾਲੀਆਂ ਲਾਹੁੰਦੇ ਹਾਂ, ਫਿਰ ਬਾਕੀ ਇਹ ਪਾਣੀ ਥੋੜ੍ਹਾ ਜਿਹਾ ਘਟਿਆ ਤੇ ਆਂਹਦੇ ਆਪਾਂ ਰਿੰਗ ਬੰਨ੍ਹ ਬੰਨ੍ਹ ਲਈਏ। ਉਹੀ ਮਸ਼ੀਨਾਂ ਦੋ ਤਿੰਨ ਲਾ ਕੇ ਤੇ ਰਿੰਗ ਬੰਨ੍ਹ ਬੰਨ੍ਹਤਾ। ਪਾਣੀ ਰੁਕ ਗਿਆ, ਸਾਨੂੰ ਇਹ ਜਾਪਿਆ ਵੀ ਹੁਣ ਖਤਰਾ ਮੁੱਕ ਗਿਆ ਵਾ ਪਾਣੀ ਦਾ। ਅਸੀਂ ਇੱਥੇ ਨਾ ਮਸ਼ੀਨ ਇੱਥੇ ਰੋਕ ਕੇ ਤੇ ਪਿੰਡ ਚੱਲ ਗਏ। ਉਹ ਅਚਾਨਕ ਕਿਤੇ ਕੋਈ ਖੁੱਡ ਪੈ ਗਈ ਬੰਨ੍ਹ ਦੀ, ਸਾਨੂੰ ਉਮੀਦ ਨਹੀਂ ਸੀ ਬਿਲਕੁਲ। ਉਹ ਖੁੱਡ ਪੈ ਕੇ ਤੇ ਬੰਨ੍ਹ ਟੁੱਟ ਗਿਆ ਦੁਬਾਰਾ। ਉਹ ਪਾਣੀ ਆਣ ਕੇ ਸਿੱਧਾ ਇੱਥੇ ਮਸ਼ੀਨ ਖੜ੍ਹੀ ਸੀ, ਮਸ਼ੀਨ ਨੂੰ ਆਉਣ ਲੱਗਾ, ਮਸ਼ੀਨ ਦੇ ਸੈਂਸਰ, ਇੰਜਣ, ਗੇਅਰ ਬਾਕਸ ਸਭ ਕੁਛ ਕਰਕੇ ਉਹ ਸੀਟ ਤੱਕ ਪਾਣੀ ਚੜ੍ਹ ਗਿਆ। ਨੁਕਸਾਨ ਹੋਇਆ, ਬੜੀ ਮੁਸ਼ਕਲ ਨਾਲ ਮਸ਼ੀਨ ਕੱਢੀ ਤੇ ਬਾਕੀ ਸਟਾਰਟ ਕਰਕੇ ਵੇਖੀ, ਉਹ ਨਾ ਸਟਾਰਟ ਹੋਈ, ਸੈਂਸਰ ਖਰਾਬ ਬਹੁਤ। ਅਸੀਂ ਸਾਰੇ ਸਿੱਖ ਜਗਤ ਨੂੰ ਅਪੀਲ ਕਰਦੇ ਹਾਂ ਵੀ ਜਿੱਦਾਂ ਅਸੀਂ ਤੁਹਾਡੇ ਬਹੁਤ ਬਹੁਤ ਧੰਨਵਾਦੀ ਹਾਂ, ਸਾਡੀਆਂ ਅਪੀਲਾਂ ਸੁਣ ਕੇ ਸਾਡੀ ਮਦਦ ਵਾਸਤੇ ਬਹੁਤ ਸੰਗਤ ਨੇ ਆਲ ਵਰਲਡ ਤੋਂ ਮਦਦ ਕੀਤੀ ਸੀ ਸਾਡੀ ਡੀਜ਼ਲ ਵਾਸਤੇ ਹਰ।
ਹਾਂਜੀ, ਨੰਬਰ
ਇਸੇ ਤਰ੍ਹਾਂ ਹੀ ਇਸ ਵੀਰ ਦੀ ਜ਼ਰੂਰ ਵੱਧ ਤੋਂ ਵੱਧ ਜਿੰਨੀ ਵੀ ਹੋ ਸਕੇ, ਜਿੱਥੇ ਕੋਈ ਸੁਣਦਾ ਹੋਵੇ, ਸਾਡੀ ਸੇਵਾ ਸਮਝ ਕੇ, ਸਮਝ ਲਓ ਕਿ ਬੰਨ੍ਹ ਵਾਲਿਆਂ ਦੀ ਮਦਦ ਵਾ, ਕਿਉਂਕਿ ਬੰਨ ਵਾਸਤੇ ਆਇਆ ਸੀ। ਇਹਦੀ ਵੀਰ ਦੇ ਅਸੀਂ ਖਾਤਾ ਵੀ, Account number ਵੀ ਪਾ ਦਾਂਗੇ, ਹੋਰ ਵੀ ਜਿੱਦਾਂ ਕਹੋਗੇ ਪਰਸਨਲ ਸਾਡੇ ਨਾਲ ਲਿੰਕ ਕਰਕੇ ਵੀ। ਇਹ ਕਰਕੇ ਮੇਰੇ ਵੀਰ ਫੋਨ ਨੰਬਰ ਵੀ ਤੁਹਾਨੂੰ ਦੱਸ- ਦੱਸ ਦਿੰਦੇ ਆ। ਵੱਧ ਤੋਂ ਵੱਧ ਵੱਧ ਤੋਂ ਵੱਧ ਹੈਲਪ ਕਰਨੀ ਮੇਰੇ ਵੀਰ। ਇਹ ਜਿਹੜੀ ਇਹ ਹੈਲਪ ਹੋਊਗੀ, ਇਹ ਸਾਰੀ ਸਾਡੀ ਹੜ੍ਹ ਪੀੜਤਾਂ ਦੀ ਹੈਲਪ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਨੰਬਰ ਤੇ ਬਾਬਾ ਜੀ ਕਹਿੰਦੇ ਬੋਲ ਦਿੰਦੇ ਆ।
ਹਾਂਜੀ, ਮੇਰਾ ਨਾਮ ਦਇਆ ਸਿੰਘ ਹੈ ਜੀ। ਮੇਰਾ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਜ਼ੀਰੋ ਚੁਰੰਜਾ ਤਰੇਹਠ, ਇਕਿਆਸੀ ਚਾਰ ਸਤਾਹਠ ਜ਼ੀਰੋ ਚੁਰੰਜਾ ਤਰੇਹਠ, ਇਹ ਮੇਰਾ ਮੋਬਾਈਲ ਨੰਬਰ ਹੈ ਮੇਰਾ ਜੀ।
ਵਾਹਿਗੁਰੂ ਜੀ ਕਾ ਵਾਹਿਗੁਰੂ।
ਖਾਲਸਾ।